ਖਾ ਕੇ ਕਦੇ ਬਦਾਮ ਅਕਲ ਨਾ ਆਉਂਦੀ ਏ ਮਿੱਤਰੋ, ਮਾਰ ਕੇ ਠੇਡੇ ਦੁਨੀਆ ਅਕਲ ਸਿਖਾਉਂਦੀ ਏ ਮਿੱਤਰੋ। ਖਾ ਕੇ ਕਦੇ ਬਦਾਮ ਅਕਲ ਨਾ ਆਉਂਦੀ ਏ ਮਿੱਤਰੋ, ਮਾਰ ਕੇ ਠੇਡੇ ਦੁਨੀਆ ਅਕਲ ਸਿਖਾਉਂਦੀ ਏ ਮਿੱਤਰੋ। ਮਾਲਕ ਆਪ ਸਵਾਰੇ, ਮਾਲਕ ਆਪ ਸਵਾਰੇ ਸਭ ਦੇ ਕਾਜ ਅਰੰਭੇ ਨੂੰ। ਵਕਤ ਸਿਆਣਾ ਕਰ ਜਾਂਦਾ ਏ ਮਿੱਤਰੋ ਬੰਦੇ ਨੂੰ। ਵਕਤ ਸਿਆਣਾ ਕਰ ਜਾਂਦਾ ਏ ਮਿੱਤਰੋ ਬੰਦੇ ਨੂੰ। ਇੱਕ ਦਿਨ ਭੁੰਜੇ ਡਿੱਗਦਾ, ਉੱਚੀਆਂ ਭਰੇ ਉਡਾਨਾਂ ਜੋ। ਖੁਦ ਹਾਰਦਾ ਬੰਦਾ ਜਿੱਤਣਾ ਚਾਹੇ ਜ਼ਮਾਨਾ ਜੋ। ਇੱਕ ਦਿਨ ਭੁੰਜੇ ਡਿੱਗਦਾ, ਉੱਚੀਆਂ ਭਰੇ ਉਡਾਨਾਂ ਜੋ। ਖੁਦ ਹਾਰਦਾ ਬੰਦਾ ਜਿੱਤਣਾ ਚਾਹੇ ਜ਼ਮਾਨਾ ਜੋ। ਮੁੜ ਆਉਂਦੀ ਏ ਮੱਛੀ, ਮੁੜ ਆਉਂਦੀ ਏ ਮੱਛੀ ਆਖਰ ਚੱਟ ਕੇ ਕੰਡੇ ਨੂੰ। ਵਕਤ ਸਿਆਣਾ ਕਰ ਜਾਂਦਾ ਏ ਮਿੱਤਰੋ ਬੰਦੇ ਨੂੰ। ਵਕਤ ਸਿਆਣਾ ਕਰ ਜਾਂਦਾ ਏ ਮਿੱਤਰੋ ਬੰਦੇ ਨੂੰ। ਵੱਟ ਮੁੱਛਾਂ ਨੂੰ ਦਿੰਦਾ ਸੀ ਜੋ ਦੇਖ ਪਰਾਈ ਨੂੰ, ਨੀਵੀਆਂ ਪਾਉਂਦਾ ਤੱਕਦਾ ਏ ਜਦ ਆਪਣੀ ਜਾਈ ਨੂੰ। ਵੱਟ ਮੁੱਛਾਂ ਨੂੰ ਦਿੰਦਾ ਸੀ ਜੋ ਦੇਖ ਪਰਾਈ ਨੂੰ, ਨੀਵੀਆਂ ਪਾਉਂਦਾ ਤੱਕਦਾ ਏ ਜਦ ਆਪਣੀ ਜਾਈ ਨੂੰ। ਚੰਡ ਕੇ ਰੱਖਣਾ ਚਾਹੀਦਾ, ਚੰਡ ਕੇ ਰੱਖਣਾ ਚਾਹੀਦਾ ਏ ਸਦਾ ਪੁੱਤ ਤੇ ਰੰਬੇ ਨੂੰ। ਵਕਤ ਸਿਆਣਾ ਕਰ ਜਾਂਦਾ ਏ ਮਿੱਤਰੋ ਬੰਦੇ ਨੂੰ। ਵਕਤ ਸਿਆਣਾ ਕਰ ਜਾਂਦਾ ਏ ਮਿੱਤਰੋ ਬੰਦੇ ਨੂੰ। ਉਹਨਾਂ ਤੇ ਡੰਗ ਮਾਰਨਾ ਹੁੰਦਾ ਜੋ ਪਰਾਏ ਨੇ। ਉਹਨਾਂ ਤੇ ਡੰਗ ਮਾਰਨਾ ਹੁੰਦਾ ਜੋ ਪਰਾਏ ਨੇ। ਪਰ ਦੁੱਖ ਹੁੰਦਾ ਜਦੋਂ ਮਾਣ ਤੋੜਦੇ ਅੰਮਾ ਜਾਏ ਨੇ। ਪਰ ਦੁੱਖ ਹੁੰਦਾ ਜਦੋਂ ਮਾਣ ਤੋੜਦੇ ਅੰਮਾ ਜਾਏ ਨੇ।
ਉਹ ਫਿਰ ਕੱਲਿਆਂ ਬਹਿ ਕੇ ਝੂਰੀਦਾ, ਫਿਰ ਕੱਲਿਆਂ ਬਹਿ ਕੇ ਝੂਰੀਦਾ ਹੈ ਵੇਲੇ ਲੰਘੇ ਨੂੰ। ਵਕਤ ਸਿਆਣਾ ਕਰ ਜਾਂਦਾ ਏ ਮਿੱਤਰੋ ਬੰਦੇ ਨੂੰ, ਵਕਤ ਸਿਆਣਾ ਕਰ ਜਾਂਦਾ ਏ ਮਿੱਤਰੋ ਬੰਦੇ ਨੂੰ। ਰੁੱਖੀ ਸੁੱਕੀ ਖਾ ਕੇ ਉਹਦਾ ਸ਼ੁਕਰ ਜੋ ਕਰਦਾ ਏ, ਸੈਂਸਰੇ ਵਾਲਿਆ ਉਹ ਬੰਦਾ ਭੁੱਖਾ ਨਾ ਮਰਦਾ ਏ। ਰੁੱਖੀ ਸੁੱਕੀ ਖਾ ਕੇ ਉਹਦਾ ਸ਼ੁਕਰ ਜੋ ਕਰਦਾ ਏ, ਸੈਂਸਰੇ ਵਾਲਿਆ ਉਹ ਬੰਦਾ ਭੁੱਖਾ ਨਾ ਮਰਦਾ ਏ। ਲਾਲਚ ਪਿੱਛੇ ਚੁਣੀਏ ਨਾ, ਲਾਲਚ ਪਿੱਛੇ ਚੁਣੀਏ ਨਾ ਲਾਡੀ ਮਾੜੇ ਬੰਦੇ ਨੂੰ। ਵਕਤ ਸਿਆਣਾ ਕਰ ਜਾਂਦਾ ਏ ਮਿੱਤਰੋ ਬੰਦੇ ਨੂੰ, ਵਕਤ ਸਿਆਣਾ ਕਰ ਜਾਂਦਾ ਏ ਮਿੱਤਰੋ ਬੰਦੇ ਨੂੰ।